881 ਇਸ ਵਕਤ ਆਮ ਆਦਮੀ ਕਲੀਨਿਕ ਚੱਲ ਰਹੇ ਨੇ, ਜਿੱਥੇ ਹਰ ਰੋਜ਼ 70,000 ਦੇ ਕਰੀਬ ਲੋਕ ਆਪਣਾ ਇਲਾਜ ਕਰਾਉਣ ਆਉਂਦੇ ਨੇ। ਸੋ 200 ਨਵੇਂ ਕਲੀਨਿਕ ਜਲਦੀ ਹੋ ਜਾਣਗੇ, 1000 ਦੀ ਗਿਣਤੀ ਆਮ ਆਦਮੀ ਕਲੀਨਿਕਾਂ ਦੀ ਵੀ ਹੋ ਜਾਊਗੀ।
ਹੁਣ ਲਾਈਨਾਂ ਵਿੱਚ ਲੱਗਣ ਦੀ ਲੋੜ ਨਹੀਂ ਹੈ, ਕਿਉਂਕਿ ਘਰ ਦੇ ਨਾਲ ਹੀ ਕਲੀਨਿਕ ਖੁੱਲ ਗਏ ਨੇ। ਸਾਰੀਆਂ ਦਵਾਈਆਂ ਫ੍ਰੀ, ਸਾਰੇ ਟੈਸਟ ਫ੍ਰੀ। ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਵਿੱਚ ਮੁਹੱਲਾ ਕਲੀਨਿਕ ਖੋਲ੍ਹ ਦਿੱਤੇ ਗਏ ਨੇ। ਇਹ ਸਿਹਤ ਸਹੂਲਤਾਂ ਲੋਕਾਂ ਦੇ ਘਰਾਂ ਤੱਕ ਪੁੱਜਦਾ ਕਰ ਦਿੱਤੀਆਂ ਗਈਆਂ ਨੇ, ਜਿਸ ਦਾ ਲੋਕਾਂ ਵੱਲੋਂ ਲਾਹਾ ਵੀ ਲਿਆ ਜਾ ਰਿਹਾ ਹੈ।
ਸਰਕਾਰ ਦਾ ਬਹੁਤ ਹੀ ਵਧੀਆ ਕੰਮ ਹੈ ਇਹ ਕਿ ਜਿਹੜੇ ਗਰੀਬ ਪੇਸ਼ੈਂਟ ਆ, ਉਹਨਾਂ ਨੂੰ ਬਹੁਤ ਫਾਇਦਾ ਹੋ ਰਿਹਾ ਵਾ ਔਰ ਘਰ 'ਚ ਬੈਠੇ ਹੀ ਉਹਨਾਂ ਨੂੰ ਮੈਡੀਸਨ ਮਿਲ ਰਹੀ ਹੈ। ਕਿੱਥੇ ਸਿਵਲ ਹਸਪਤਾਲ ਤੱਕ 50 ਰੁਪਏ ਦਾ ਕਿਰਾਇਆ ਹੀ ਲੱਗ ਜਾਂਦਾ ਸੀਗਾ ਤੇ ਹੁਣ ਫ੍ਰੀ 'ਚ ਘਰ ਬੈਠੇ ਦਵਾਈ ਮਿਲ ਰਹੀ।
ਬਾਹਰੋਂ ਦਵਾਈਆਂ ਲੈਂਦੇ ਉੱਦਾਂ ਉਹ ਖਰਚਾ ਕਾਫੀ ਹੋ ਜਾਂਦਾ। ਇੱਥੇ ਦਵਾਈਆਂ ਵੀ ਫ੍ਰੀ ਹੈ ਆ, ਜੋ ਟੈਸਟ ਹੁੰਦੇ ਆ, ਟੈਸਟ ਵੀ ਫ੍ਰੀ ਹੁੰਦੇ ਸਾਰੇ ਤੇ ਬੜੀ ਸਹੂਲਤ ਹੈ ਸਾਨੂੰ ਇਹ ਤੇ ਆਸੇ-ਪਾਸੇ ਲੋਕਾਂ ਨੂੰ, ਜਿਹੜੇ ਇਸ ਏਰੀਏ ਦੇ ਲੋਕ, ਉਹਨਾਂ ਨੂੰ ਬਹੁਤ ਸਹੂਲਤ ਹੈ ਇਸ ਚੀਜ਼ ਦੀ।
ਮੈਂ ਸ਼ੂਗਰ ਦੀ ਦਵਾਈ ਲੈ ਰਿਹਾ ਇਹਨਾਂ ਕੋਲ ਲਗਾਤਾਰ, ਰੈਗੂਲਰ ਇਹਨਾਂ ਕੋਲ ਚੱਲ ਰਹੀ ਆ। ਇੱਕ ਸਾਲ ਜਦੋਂ ਤੋਂ ਇਹ ਖੁੱਲਿਆ ਹੈ, ਬਹੁਤ ਵਧੀਆ ਸਟਾਫ, ਵਧੀਆ, ਸਾਰਾ ਕੁਝ ਵਧੀਆ।
ਹੁਣ ਉਹ ਗੱਲ ਛੱਡ ਦੋ ਤੁਸੀਂ। ਇਹ ਇੱਕ ਮਿੰਟ ਭਾਜੀ, ਤੁਸੀਂ ਇਹ ਦੱਸੋ ਵੀ ਜਿਹੜਾ ਤੁਸੀਂ ਪਰਚਾ ਕਰਾਇਆ ਉਹਨਾਂ ਤੇ, ਉਹ ਕੀ? ਮੈਂ ਇੱਕ ਮਿੰਟ ਯਾਰ, ਚੁੱਪ ਕਰ, ਤੂੰ ਚੁੱਪ ਕਰ ਜਾ, ਉਹ ਚੁੱਪ ਕਰ ਜਾ। ਜਿਹੜਾ ਉਹਨਾਂ ਤੇ ਪਰਚਾ ਆਇਆ, ਉਹ ਕੀ ਮੈਟਰ ਸੀ?
ਉਹ ਇਹਨਾਂ ਲੜਾਈ ਹੋਈ ਆ ਜੀ।
ਕੀ ਲੜਾਈ ਹੋਈ? ਇੱਕ ਮਿੰਟ ਭਾਜੀ, ਇੱਕ ਮਿੰਟ।
ਇਹ ਮੇਰੀ ਪੈਲੀ ਨੀਵੀਂ, ਮੇਰੀ ਪੈਲੀ ਉੱਚੀ ਆ। ਮੈਂ ਮਿੱਟੀ ਲਾਉਂਦਾ ਹਾਂ, ਇਹ ਲਾਉਣ ਨਹੀਂ ਦਿੰਦਾ। ਮੈਂ ਲਫਾਫਾ ਪਾਇਆ, ਇਹਨੇ ਸਵੇਰੇ ਤੜਕੇ 5:45 ਵਜੇ, ਨਾ ਕੋਈ ਦਿਹਾੜੀ ਵਾਲਾ ਆਉਂਦਾ, ਨਾ ਕੋਈ ਬੰਦਾ ਹੀ ਉੱਠ ਕੇ ਕੰਮ ਕਰਦਾ। 5:45 ਵਜੇ ਜਾ ਕੇ ਮਿੱਟੀ ਲਾਈ ਇਹਨੇ। ਇਹਨੂੰ ਪੁੱਛ ਲੈ ਵੀ ਸਾਹਮਣੇ ਵੇਖਣ ਡਿਆ ਸੀ। ਮਿੱਟੀ ਲਾਈ। ਜਦੋਂ ਮੈਂ ਜਾ ਕੇ ਕਿਹਾ ਵਾ, ਉਸ ਤੋਂ ਬਾਅਦ 6:30 ਵਜੇ ਬੰਦਾ ਅਸੀਂ ਚਾਹ ਚੁ ਪੀ ਕੇ ਪਿੱਛੇ ਗਿਆ। ਮੈਂ ਕਿਹਾ ਚੱਲ ਯਾਰ, ਦੋਵੇਂ ਨੇ ਚੱਲਦੇ ਹਾਂ, ਜੇ ਕੋਈ ਹੈਗਾ ਨੁਕਸਾਨ ਕੀਤਾ ਪਸਾਮ ਦੀ ਜਾ ਕੇ। ਹਾਲੇ ਬੰਦਾ ਨੇ ਵੀ ਜਾ ਕੇ ਮੂੰਹ ਤੇ ਤੁਹਾਡੇ ਮੂੰਹ ਤੇ ਲੈ ਆਉਂਗਾ।
ਨਹੀਂ, ਕੋਈ ਨਹੀਂ, ਮੈਨੂੰ ਵਿਸ਼ਵਾਸ ਆ, ਦੱਸੋ ਗੱਲ।
ਉਹ ਜਦੋਂ ਅਸੀਂ ਆ ਜਾ ਕੇ ਕੀਤਾ ਤੇ ਇਹ ਗਾਲਾਂ ਕੱਢਣ ਲੱਗ ਪਿਆ ਫਿਰ ਜਾ ਕੇ। ਜਦੋਂ ਇਹਨੇ ਗਾਲਾਂ ਕੱਢੀ, ਮੈਂ ਵੀ ਗਾਲਾਂ ਕੱਢੀਆਂ। ਇਹ ਕਰੋ ਗੜਾਸੀ ਇਹ ਲੈ ਕੇ, ਮੈਂ ਨਹੀਂ ਨਾ ਮੈਂ ਦਾਤੀ, ਨਾ ਰੰਬਾ, ਨਾ ਕਹੀ, ਨਾ ਤੰਗਲੀ, ਕੁਛ ਵੀ ਨਹੀਂ ਲੈ ਕੇ। ਤੰਗਲੇ ਕਹਿੰਦਾ ਕੰਮ ਕਰ ਲਈਏ, ਉਹ ਵੀ ਨਹੀਂ ਹੈਗਾ, ਪੁੱਛ ਲਓ ਮੂੰਹ ਤੇ ਇਹਨੂੰ। ਜਦੋਂ ਸਾਡੀ ਲੜਾਈ ਨਾ ਇਹਨੂੰ ਪੁੱਛ ਵੀ ਤੇ ਸੱਟ ਲੱਗੀ ਸੀ ਕੋਈ, ਜਿਹਦੇ ਤੇ ਸੱਟ ਲੱਗੀ
ਇਹਨੇ ਝੂਠਾ ਜਾ ਕੇ ਸੱਟੀ ਬਣਾਈ।
ਉਹ ਖਲੋ ਜਾਓ ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ ਖਲੋ, ਇੱਕ ਮਿੰਟ ਖਲੋ ਜਾਓ।
ਇਹ ਗਿਆ ਖਡੂਰ, ਖਡੂਰੋਂ ਗਿਆ ਸਰਹਾਲੀ, ਸਰਹਾਲੀ ਗਿਆ ਤਰਨ ਤਾਰਨ। ਤਰਨ ਤਾਰਨ ਜਦੋਂ ਗਿਆ ਤਾਂ ਮੈਨੂੰ ਕਿਸੇ ਨੇ ਫੋਨ, ਕਿੱਥੇ ਆ? ਮੈਂ ਕਿਹਾ ਵੀ ਤਾਂ ਮੈਂ ਕਹਿੰਦਾ ਉਹ ਤਾਂ ਬੜਾ ਆਪਣੇ ਵੱਢ ਟੋਕੇ ਤੇ ਚਲੇ ਗਿਆ ਵਾ ਤੇ ਤੂੰ ਉਹਨੇ ਤੇਰੇ ਤੇ ਰਗੜ ਦੇਣਾ ਹੀ। ਅਸੀਂ ਮੈਂ ਜਾ ਕੇ ਚਲੋ ਬਰਾਬਰ ਦਾ ਅਸੀਂ ਕੀਤਾ ਵਾ ਇਹਨੂੰ।
ਵੀ ਨਾ ਸੱਟ ਉਹਦੇ ਸੀ, ਨਾ ਤੇਰੇ ਸੀ। ਖਲੋ ਇੱਕ ਮਿੰਟ, ਇੱਕ ਮਿੰਟ ਖਲੋ ਜਾਓ।
ਜਾਣ ਕੇ ਪਹਿਲਾਂ ਇਹਨੇ ਸੱਟ ਲਾਈ ਸ਼ਨੀਵਾਰ ਇਹਨੇ। ਹੁਣ ਤੁਹਾਨੂੰ ਮੇਰੇ ਬੱਚੇ ਦੇ ਨਾਂ ਦਾ ਨਹੀਂ ਪਤਾ ਕੀ ਹੈ ਕੀ ਨਹੀਂ। ਪੁਲਿਸ ਵਾਲੇ ਆਏ, ਮੈਂ ਵੀ ਆਣ ਕੇ ਬਾਅਦ ਸ੍ਰੀ ਦਾਖਲਾ, ਇਹ ਵੀ ਤਰਨ ਤਾਰਨ ਦਾਖਲ ਹੋਇਆ ਵਾ।
ਉਸ ਤੋਂ ਬਾਅਦ ਚ ਉਸ ਹਸਪਤਾਲ ਤੇ ਇਹਦੇ ਘਰ ਸੁਨਾਹ ਘੱਲਿਆ ਵੀ ਨਾ ਬੰਦੇ ਕਿਸੇ ਨੇ ਕਿ ਨਾ ਤੂੰ ਉੱਜੜ ਤੇ ਨਾ ਉਹਨੂੰ ਉਜਾੜ ਤੇ ਆਰਾਮ ਨਾਲ ਘਰ ਬਹਿ ਜਾਓ, ਰਾਜੀਨਾਮਾ ਕਰ ਲਓ। ਇਹ ਕਹਿੰਦਾ ਹੁਣ ਤੇ ਮੈਂ ਚੀਜ਼ਾਂ ਕਢਾਉਣੀਆਂ ਕਢਾਉਣੀਆਂ। ਇਹ ਗੱਲ ਹੋਈ। ਸ਼ਨੀਵਾਰ ਨੂੰ ਮੇਰੇ ਘਰ ਦੀ ਤੇ ਮੇਰੇ ਮੁੰਡੇ ਤੇ ਤੇ ਮੇਰੇ ਦੇ ਤਿੰਨਾਂ ਦੇ ਚੌਂਕੀ ਦਰਖਾਸਤ ਦਿੱਤੀ ਹੈ। ਸ਼ਾਮ ਨੂੰ ਮੈਨੂੰ ਫੋਨ ਆਇਆ ਚੌਂਕੀਓਂ ਵੀ ਕਿੱਥੇ ਤੁਸੀਂ? ਮੈਂ ਹਸਪਤਾਲ। ਤੁਸੀਂ ਸਾਨੂੰ ਇਤਲਾਹ ਨਹੀਂ ਕੀਤੀ। ਮੈਨੂੰ ਪਤਾ ਨਹੀਂ ਤੁਹਾਨੂੰ ਇਤਲਾਹ ਕਰਨੀ ਪੈਂਦੀ ਕਿ ਨਹੀਂ ਕਰਨੀ। ਮੈਂ ਮੇਰੇ ਸੱਟ ਲੱਗੀ, ਮੈਂ ਉੱਥੇ ਦਾਖਲ ਹੋਇਆ। ਕਹਿੰਦੇ ਵੀ ਤੁਹਾਡੇ
ਇਹ ਕੰਮ ਪਹਿਲੀ ਵਾਰ ਬਣਿਆ ਇਹ?
ਪਹਿਲੀ ਆ ਹੁਣ ਸੱਤਵੇਂ ਛੇਵੇਂ ਮਹੀਨੇ ਚ।
ਕਦੋਂ ਦੀ ਗੱਲ ਆ?
ਛੇਵੇਂ ਦੀ ਗੱਲ ਆ, ਨਹੀਂ ਅੱਜ ਝੋਨੇ ਲਾਏ ਅਪ੍ਰੈਲ
ਅੱਛਾ,
ਆ ਝੋਨੇ ਐਰਕੀ ਦੀ
ਦੀ, ਮਾਰਚ ਅਪ੍ਰੈਲ ਦੀ ਗੱਲ ਆ।
ਐਰਕਾਂ ਚੋਂ ਝੋਨੇ ਲੱਗੇ, ਯਾਨੀ ਕਿ 7 ਕੁ ਮਹੀਨੇ ਪਹਿਲਾਂ, 6-7 ਮਹੀਨੇ।
ਐਰਕੀ ਆ 7 ਮਹੀਨੇ ਪਹਿਲਾਂ।
6-7 ਮਹੀਨੇ ਪਹਿਲਾਂ ਜੀ।
ਆਹੋ
ਹਾਂ ਹਾਂ।
ਉਸ ਤੋਂ ਬਾਅਦ ਜਦੋਂ ਜੀ ਇਹਦੇ ਘਰ ਮੈਂ ਉੱਥੇ ਦਾਖਲ ਹੋ ਗਿਆ ਵਾਂ, ਮਗਰੋਂ ਪੁਲਿਸ ਨੇ ਫੋਨ ਕੀਤਾ ਵਾ। ਜਦੋਂ ਪੁਲਿਸ ਨੇ ਫੋਨ ਕਰਨ ਤੋਂ ਬਾਅਦ ਮੇਰੇ ਘਰ ਦੇ ਅਗਲੇ ਦਿਨ ਜਾ ਕੇ ਜਦੋਂ ਮੇਰੇ ਮੁੰਡੇ ਦਾ ਨਹੀਂ ਕੁਛ ਬਣਿਆ ਤਾਂ ਮੈਂ ਇਹਦਾ ਕੀ ਮੰਨਦਾ ਫਿਰ ਦੱਸੋ। ਮੇਰੇ ਮੁੰਡਾ 15 ਸਾਲਾਂ ਦਾ ਵਾ, 10ਵੀਂ ਚ ਪੜ੍ਹਦਾ ਵਾ, ਉਹਦਾ ਨਾਂ ਲਿਖਾਇਆ, ਘਰ ਦੀ ਦਾ ਨਾਂ ਲਿਖਾਇਆ, ਪਹਿਲ ਇਹਨੇ ਕੀਤੀ, ਸੱਟ ਪਹਿਲ ਇਹਨੇ ਲਾਈ, ਪਹਿਲਾਂ ਇਹਨੇ ਲਾਈ ਨਾ ਮੇਰੇ ਦਰਖਾਸਤ ਮੇਰੇ ਘਰ ਦੀ ਤੇ ਮੇਰੇ ਬੱਚਿਆਂ ਦੇ ਪਹਿਲਾਂ ਇਹਨੇ ਦਿੱਤੀ। ਮੈਂ ਬਾਅਦ ਚ ਫਿਰ ਸੱਟ ਲਾਈ, ਬਾਅਦ ਚ ਦਰਖਾਸਤ ਦਿੱਤੀ ਇਹਦੇ ਤੇ।
ਕਿੱਥੇ ਲਾਈ ਸੱਟ?
ਮੇਰੇ ਇੱਥੇ ਲੱਗੀ, ਇਹਦੇ ਦੂਜੇ ਇੱਧਰ ਲੱਗੀ, ਇਹਦੇ ਇੱਧਰ ਲੱਗੀ,
ਵਿਖਾਓ। ਹਾਂ,
ਲੱਗੀਆਂ ਬਾਵਾਂ ਤੇ ਹੀ ਗਏ, ਬਾਵਾਂ ਤੇ ਲੱਗੀਆਂ।
ਦੋਵਾਂ ਦੇ ਬਾਹਾਂ ਤੇ ਲਾਈਆਂ। ਆਹ ਲਾਈ ਲੱਗੀ ਮੈਂ, ਆਹ ਲਾਈ ਮੇਰੇ ਤੇ, ਇਹਨੇ ਆਹ ਇੱਥੇ ਇਹਦੇ
ਇਹਨੇ ਹੱਡੀ ਕਢਾਈ ਸੀ, ਇਹਨੇ ਆ ਲੱਗੀ ਸੀ।
ਆਪੇ ਤੁਸੀਂ ਦੋਨੇ ਅੱਡੋ ਅੱਡ ਤੇ ਲਾਈ ਹੋਣੀ ਨਾ, ਇੱਕ ਦੂਜੇ ਨੂੰ ਵੇਖ ਕੇ ਵੀ ਇੱਕੇ ਤੇ ਲਾਈ ਫੜੇ ਨਾ ਜਾਈਏ।
ਨਹੀਂ, ਇੱਕ ਹੱਥ ਇਹਦਾ ਕੰਮ ਕਰੂ, ਇੱਕ ਮੇਰਾ ਕਰੂਗਾ ਨਾ।
ਆਹੋ, ਪਹਿਲ ਇਹਨੇ ਕੀਤੀ ਜੀ, ਪਹਿਲ ਇਹਨੇ ਕੀਤੀ।
ਉਸ ਤੋਂ ਬਾਅਦ ਦੇਖੋ ਜੀ, ਇਹਦੇ ਘਰ ਦੀ ਦੀ ਮਾਸੀ ਦਾ ਮੁੰਡਾ ਵਾ, ਉਹਨੇ ਘਰੇ ਆ ਕੇ ਇਹਨੂੰ ਕਿਹਾ ਵੀ ਰਾਜੀਨਾਮਾ ਕਰ ਲਓ। ਸਾਡੇ ਖੇਲੇ ਦਾ sarpanch ਆ, ਸਾਬਕਾ sarpanch ਆ ਅਮਰਜੀਤ ਸਿੰਘ,
ਜਦੋਂ ਉਦੋਂ ਇਸ ਤਰ੍ਹਾਂ ਤੁਹਾਡੀ ਲੜਾਈ ਹੋਈ, ਉਦੋਂ ਤੁਸੀਂ ਕੋਸ਼ਿਸ਼ ਨਹੀਂ ਕੀਤੀ ਵੀ ਕੋਈ ਬੰਦੇ ਕੋ ਸਾਂਝੇ ਕੋ ਜਾ ਕੇ ਬਹਿ ਜਾਈਏ?
ਮੈਂ ਅਮਰਜੀਤ sarpanch ਆ, ਇਹਨਾਂ ਨਾਲ ਵੀ ਗੱਲ ਸੁਣ। ਮੈਂ ਉਹਦੇ ਘਰ ਗਿਆ, ਮੈਂ ਆਖਿਆ ਵੀ ਗੁਰਦੇਵ ਨੂੰ ਮੈਂ ਬਿਠਾ ਲੈਣਾ ਵਾ, ਜਿੱਦਾਂ ਕਹਿ ਕਰਾ ਲੈਣਾ, ਤੂੰ ਜਾ ਜੋਗੇ ਨੂੰ ਬਿਠਾ ਲਾ।
ਘਰ ਗਏ ਸੀ,
ਉਹ ਗੱਲ ਮੂੰਹ ਤੇ ਫੋਨ ਤੇ ਕਰਾਨਾ।
ਸਹੀ, ਇੱਕ ਮਿੰਟ ਦਿਓ।
ਉਹ ਕਹਿੰਦਾ ਗੱਲ ਸੁਣੋ ਮੇਰੀ, ਉਹ ਕਹਿੰਦਾ ਉਹ ਨਹੀਂ ਮੰਨਦਾ, ਉਹ ਕਹਿੰਦਾ ਮੈਂ ਨਹੀਂ ਰਾਜੀਨਾਮਾ ਕਰਨਾ, ਮੇਰੇ ਮੁੰਡੇ ਤੋਂ ਖਾਣ ਜੋਗਾ ਵਾਧੂ ਕੋਹਾ।
ਕੁਛ ਨਹੀਂ।
ਉਹਨੂੰ ਪੁੱਛੋ, ਇਹਨੂੰ ਪੁੱਛੋ, ਆਖਿਆ ਜਾਂ ਅਮਰਜੀਤ ਆਖਿਆ ਕਿ ਨਹੀਂ ਆਖਿਆ?
ਚਲੋ ਕੋਈ ਨਹੀਂ, ਖਲੋ ਜਾਓ ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ ਭਾਜੀ, ਖਲੋ ਜਾਓ ਇੱਕ ਮਿੰਟ।
ਤੇ ਫੇਰ ਅਸੀਂ ਨਹੀਂ ਤੁਰਨਾ, ਫੇਰ ਅਸੀਂ ਵੀ ਤੁਰੇ ਹੈਂ।
ਹਾਂਜੀ,
ਸਹੀ ਸਹੀ ਦੱਸੀ ਕਿੰਨੇ ਪੈਸੇ ਲੱਗੇ ਉਦੋਂ?
ਕਿਹਦੇ ਰੁਪਈਏ ਦੇ ਪੈਸੇ ਦਾ ਪਤਾ ਅੰਦਾਜ਼ਾ ਹੀ ਕੋਈ ਨਹੀਂ ਲੱਗਾ।
ਸਹੀ ਸਹੀ 26 ਬਣਾਉਣ ਦੇ ਜਾਂ ਪਰਚਾ ਕਰਾਉਣ ਦੇ ਕਿੰਨੇ ਫਿਰ ਵੀ
5-6 ਲੱਖ ਲੱਗ ਗਿਆ ਜੀ,
ਫਿਰ ਤਾਂ ਲੱਗਦੇ ਹੁੰਦੇ ਆ,
ਹੈ ਤੇਰਾ ਇਕੱਲੇ ਦਾ?
5-6 ਲੱਖ ਲੱਗ ਗਿਆ। ਇਹਦਾ ਵੀ ਇੰਨੇ ਲੱਗ ਹੀ ਗਿਆ, ਉਹਨਾਂ ਦੇ ਕਿਹੜਾ ਨਹੀਂ ਲੱਗੇ। ਖੁਦ ਦੱਸਿਆ ਨੇ ਪੁਲਿਸ ਵਾਲੇ ਜਦੋਂ ਮੇਰੇ ਘਰੇ ਪੁਲਿਸ ਰੇਡ ਪਾਈ ਤੜਕੇ ਜੀ।
ਨਹੀਂ ਨਹੀਂ, ਜਦੋਂ ਆ ਜਿਹੜੀ ਤੂੰ 26 26 ਬਣਾਈ, ਸਾਰਾ 5 ਲੱਖ ਰੁਪਈਆ ਲਾ ਲਿਆ।
ਬਿਲਕੁਲ ਜੀ, ਇੰਨਾ ਤਾਂ ਲੱਗ ਗਿਆ।
ਤੇ ਤੁਰਿਆ ਤੇ ਪਹਿਲਾਂ ਤੂੰ ਆ,
ਤਾਂ ਤੋਰੀ ਪੈ
ਇੱਕ ਮਿੰਟ ਭਾਜੀ, ਉਹ ਤੁਸੀਂ ਚੁੱਪ ਕਰੋ, ਤੁਸੀਂ ਚੁੱਪ ਕਰੋ।
ਜਦੋਂ ਤੋਰੀ ਪੈ ਪਿੱਛੇ ਕੀ ਰਹਿ ਗਿਆ? ਜਦੋਂ ਤੋਰੀ ਪੈ ਜਦੋਂ ਇਹਨੇ ਕਿਹਾ ਹਾਂ
ਕੀ ਸਿਰਫ ਘਾਹ ਸੁੱਟਣ ਤੋਂ?
ਬਸ ਬਸ ਇੰਨੇ ਤੋਂ
ਕਹਾਣੀ ਜੀ ਇਹ ਪੈਲੀ ਤੋਂ ਲੜਾਈ ਹੋਈ ਜੇ, ਮੁੱਕ ਦੀ ਗੱਲ ਜਿਹੜੀ ਐ
ਘਾਹ ਸੁੱਟਣ ਤੋਂ।
ਹੈ। ਲੈ ਦੱਸ,
ਇਹੋ ਇਹਨਾਂ ਦੀ ਖਿੰਦਸ ਚੱਲਦੀ ਰਹੀ ਆ
ਹੁਣ ਇਹ ਪਾਸੇ ਆ ਗਏ ਜੀ, ਹੁਣ ਇਹ ਪਾਸੇ ਆ ਗਏ।
ਗੱਲ ਉਹ ਜਿਹੜੀ
ਨਹੀਂ, ਇੱਕ ਮਿੰਟ,
ਇਹਦੇ ਤੋਂ ਹੀ
ਹੋਈ ਆ, ਇਹਦਾ ਕੋਈ ਮਤਲਬ ਹੀ ਨਹੀਂ।
ਤੂੰ ਚੁੱਪ, ਇੱਕ ਮਿੰਟ, ਤੁਸੀਂ ਚੁੱਪ ਕਰ ਜਾਓ, ਤੁਸੀਂ ਚੁੱਪ ਕਰ।
ਇਹਨੇ ਇੱਕ ਮਿੰਟ, ਇਹਨੇ ਆਈਜੀ ਦੀ ਦਰਖਾਸਤ ਦਿੱਤੀ ਮੇਰੇ ਤੇ, ਆਈਜੀ ਦੇ ਦਰਖਾਸਤ ਦਿੱਤੀ ਮੇਰੇ ਤੇ,
ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ, ਇੱਕ ਗੱਲ ਸੁਣ ਲਓ। ਇੱਕ ਮਿੰਟ ਭਾਜੀ, ਤੁਸੀਂ ਬਾਅਦ ਚੋਂ ਬੋਲਿਓ।
ਇਹਨੇ ਆਈਜੀ ਦੀ ਦਰਖਾਸਤ ਦਿੱਤੀ ਮੇਰੇ ਤੇ।
ਇੱਕ ਮਿੰਟ ਗੱਲ ਸੁਣ।
ਹਾਂਜੀ
ਜਿਹੜੀ ਤੁਹਾਡੀ ਆ ਉਦਣ ਲੜਾਈ ਹੋਈ, ਉਦਣ ਇਹੋ ਘਾਹ ਸੁੱਟਣ ਤੋਂ, ਗਾਲਾਂ ਕੱਢਣ ਤੋਂ ਲੜ ਪਏ ਤੁਸੀਂ?
ਹਾਂਜੀ, ਬਸ ਬਸ ਜੀ, ਇਹ ਤੋਂ ਲੜੇ, ਹੋਰ ਕੋਈ ਗੱਲ ਨਹੀਂ।
ਅਭੀ ਉਹਦੇ ਚਲੋ ਪੈਲੀ ਦਾ ਮੈਟਰ ਤੇ ਵੱਖਰਾ, ਲੜਾਈ ਤੇ ਉੱਥੇ ਹੀ ਹੋਈ।
ਨਹੀਂ ਨਹੀਂ, ਉਹ ਮੈਂ ਦੱਸਦਾ ਜੀ, ਇੱਕ ਮਿੰਟ, ਉਹ ਪਤਾ ਕੀ ਗੱਲ ਹੋਈ,
ਉਹ ਇੱਕ ਮਿੰਟ ਯਾਰ, ਚੁੱਪ ਦੇ ਕਰ, ਉਹ ਤੂੰ ਚੁੱਪ ਦੇ ਕਰ ਜਾ,
ਯਾਰ ਇਹਨਾਂ ਨੂੰ ਗੱਲ ਕਰਨ ਦੇ
ਗੱਲ ਕਰਨ ਦਾ ਬੰਦਾ
ਤੂੰ
ਥਾਣੇ ਵਿੱਚ ਗੱਲ ਗਲਤ ਕਰਦਾ, ਇਹਨੂੰ
ਜਲਦੀ ਆਉਂਦਾ ਜੀ।
ਤੇ ਕਿਸੇ ਨੂੰ ਗੱਲ ਹੀ ਨਹੀਂ ਕਰਨ ਦਿੰਦਾ ਤੇ।
ਗੱਲ ਕਰ, ਇਹ ਨਹੀਂ ਕਰਨ ਦਿੰਦਾ ਗੱਲ ਤੁਸੀਂ ਕਰੋ,
ਆਹੋ, ਇੱਕ ਮਿੰਟ, ਇੱਕ ਮਿੰਟ ਗੱਲ ਸੁਣ,
ਪਵਾੜੇ ਜਾਣਗੇ ਸਾਰੇ।
ਸਾਰਾ ਸਿਆਪਾ ਇਹ ਪਾਉਂਦਾ।
ਇੱਕ ਮਿੰਟ ਗੱਲ ਤੇ ਸੁਣ।
ਹਾਂਜੀ,
ਇੱਕ ਨਿੱਕੀ ਜੀ ਗੱਲ ਤੋਂ ਜੇ ਉਹਨੇ ਤੇਰੇ ਘਾਹ ਸੁੱਟਤਾ ਸੀ।
ਹਾਂਜੀ ਹਾਂਜੀ। ਉਹਨੇ ਲੜਾਈ ਪਾਈ ਜੀ ਘਾਹ।
ਸਰ ਜੀ, ਲੜਿਆ ਹੀ ਉਹ, ਮੁੜ ਕੇ ਇਹ ਤੇ ਗਿਆ ਵਾ,
ਮੈਂ ਰਾਤ ਮੈਂ ਤੁਹਾਨੂੰ ਦੱਸਣ ਡਿਆ ਵੀ ਮੇਰੀ ਪੈਲੀ ਉੱਚੀ, ਮੈਂ ਲਫਾਫਾ ਪਾਇਆ ਰਾਤ 8:30 ਤੱਕ ਲੱਗਿਆ 8:30 ਤੱਕ ਲੱਗਾ ਰਿਹਾ ਰਾਤ।
ਲਫਾਫਾ ਪਾਇਆ ਇਹਨੇ ਆਪਦੇ ਬੰਨੇ,
ਮੈਂ ਤੇ ਜੋ ਬਾਤ ਘੜੂ ਸਵੇਰੇ ਨਿਬੇੜਨਾ, ਕੋਈ ਗੱਲ ਨਹੀਂ। ਇਹ 5:45 ਜੇ ਵੱਟ ਤੇ ਆ ਕੇ ਜਿਹੜੀ ਲਿਫਾਫੇ ਤੇ ਮਿੱਟੀ ਪਾਈ ਉਹ ਲਾਈ, ਜੇ ਕੋਈ ਦੀ ਪੈਲੀ ਵਾਹਣ ਹੀ ਇਹਦਾ ਫੋਟੋਆਂ ਸਾਡੇ ਤੋਂ ਪਈਆਂ, ਉਹ ਸਾਰਾ ਕੁਝ ਪਿਆ ਵਾ। ਉਹ ਵਾਹਣ ਹੀ ਵਾਹਣ ਚੋਂ ਘਾਹ ਚੁੱਕ ਕੇ ਮੇਰੇ ਉੱਤੇ ਸੁੱਟਣਾ ਵੀ ਤੂੰ ਦਿਨ ਤੇ ਚੜ ਲੈਣ ਦਿੰਦਾ ਥੋੜਾ ਬਹੁਤਾ।
ਇਹਦਾ ਵਾਹਣ ਇਹਨੇ ਲਫਾਫਾ ਲਾਇਆ ਆਪਦੇ ਵਾਲੇ ਬੰਨੇ।
ਇੱਕ ਖਲੋਇਓ, ਨਹੀਂ ਤੇ ਫਿਰ ਕੀ ਘਾਹ ਸੁੱਟਤਾ ਸੀ ਯਾਰ, ਚਾਚੇ ਤਾਏ ਦੇ ਪੁੱਤ ਆਖਰਾ ਚੱਲੀ ਆ।
ਉਹ ਚੱਲ ਲੜਾਈ ਤੇ ਉਹਨੇ ਸ਼ੁਰੂ ਕੀਤੀ ਨਾ, ਉਹ ਜਦੋਂ ਇਹ ਗਿਆ ਤੇ ਗਲ ਪੈ ਗਿਆ ਗੰਡਾਸੀ ਲੈ ਕੇ, ਤੇ ਫੇਰ ਕੀ ਕਰਦਾ ਇਹ ਘਰੋਂ ਗਿਆ ਬਾਹਰ ਇਹਦੇ।
ਫਿਰ ਗੱਲ ਤੋਂ ਹੀ ਹੋਈ, ਲੜਾਈ ਤਾਂ ਉਹਨੇ ਸ਼ੁਰੂ ਕੀਤੀ ਜਾਂ ਤੇ ਮੇਨ ਗੱਲ ਇਹ ਜੇ ਮੈਂ ਰਾਤ ਕੰਮ ਕੀਤਾ ਸੀ ਨਾ, ਜੇ ਰਾਤ ਕੰਮ ਕੀਤਾ ਤੇ 10,000
ਪਰ ਇੱਕ ਮਿੰਟ, ਸੱਟ ਤੇ ਨਹੀਂ ਨਾ ਕਿਸੇ ਦੇ ਲੱਗੀ?
ਨਹੀਂ।
ਤੇ ਫਿਰ ਇਹ ਗਿਆ ਪਹਿਲੋਂ ਪੁੱਛੋ ਇਹਨੂੰ, ਜਾਓ DDR ਕਢਾ ਕੇ ਵੇਖੋ, ਜੇ ਪਹਿਲੋਂ ਦਾਖਲ ਨਹੀਂ ਹੋਇਆ ਤੇ ਮੈਂ ਲੱਖ ਲਾਂਤਾ ਸੀ ਜੋ ਸਾਨੂੰ ਡਰ ਮੈਂ ਇਹ ਜਾ ਕੇ ਇਹਨੂੰ ਪਹਿਲ
ਭਾਈ ਇਹ 11 ਵਜੇ ਦਾਖਲਾ, ਮੈਂ ਜਾ ਕੇ
ਨਹੀਂ, ਫਿਰ ਤੁਸੀਂ ਵੀ ਰਿਜ਼ਲਟ ਲੈ ਲਿਆ?
ਇਹਨੇ ਕੀਤੀ ਤੇ ਫਿਰ
ਜਨਾਬ ਘਰ ਆ ਕੇ ਗੱਲ ਪਿਆ ਨਹੀਂ ਪਿਆ
ਲੈ
ਨਹੀਂ ਨਹੀਂ, ਚਲੋ ਕੋਈ ਨਹੀਂ, ਇੱਕ ਮਿੰਟ, ਉਹ ਤੇ
ਕਵੇ ਨਹੀਂ ਪਿਆ
ਇੱਕ ਮਿੰਟ, ਤੇਰਾ ਵੀ ਮੁੰਡਾ
ਪਤਾ ਲੱਗ ਗਿਆ।
ਕਰਦੇ ਫਿਰ
ਕੱਲਾ, ਇੱਕ ਮਿੰਟ,
ਇੱਕ ਮਿੰਟ, ਤੂੰ ਚੁੱਪ ਕਰ ਜਾ।
ਇੱਕ ਸੌ ਖਾ ਲਿਆ ਜਾਂ ਹੀ ਮੰਨ ਲੈਂਦੇ ਜੋ ਮੰਨ ਕੇ ਘਰ ਵਾਲੇ
ਨਹੀਂ ਸਹੁੰ ਖਵਾਉਣੀ
ਤੇਰਾ ਵੀ
ਕਿਹਾ ਸੋ
ਕਰਦੇ ਸੌਂ ਖਾ ਲਈਏ
ਮੁੰਡਾ ਕੱਲਾ,
ਤੂੰ
ਕਿਸੇ ਨੂੰ, ਸਹੁੰ ਨਹੀਂ ਖਵਾਉਣੀ।
ਮੁੰਡਾ
ਸੌ ਖਾ ਲੈ
ਕਿਉਂ ਸੌਂ ਖਾਈਏ?
ਕੱਲਾ ਹੀ
ਤੇ ਫੇਰ ਲੈ ਦੱਸ ਹੈ
ਉਹ ਕਿਸੇ ਨੂੰ ਨਹੀਂ ਖਵਾਉਣੀ ਸਹੁੰ। ਇੱਕ ਮਿੰਟ ਚੁੱਪ ਕਰ ਜੋ।
ਨਾਲੇ ਨਾਲੇ ਪੈਲੀ ਵਾਹੀ ਆ, ਨਾਲੇ ਘਰ ਆ ਕੇ ਗਲ ਪੈ ਗਿਆ, ਸੌਂ ਖਾਵਾਂ?
ਇੱਕ ਮਿੰਟ ਭਾਜੀ, ਭਾਜੀ ਇੱਕ ਮਿੰਟ, ਤੁਹਾਨੂੰ ਕਿਹਨੇ ਕਿਹਾ ਸਹੁੰ ਖਾਣ ਨੂੰ? ਆਪਾਂ ਕਿਸੇ ਨੂੰ ਨਹੀਂ ਖਵਾਉਣੀ।
ਨਹੀਂ, ਉਹ ਕਹਿੰਦੇ ਨਾ ਸੌਂ ਖਾਓ।
ਉਹ ਤੁਸੀਂ ਉਹਦੇ ਮਗਰ ਲੱਗਣਾ, ਤੁਸੀਂ ਚੁੱਪ ਕਰ ਜਾਓ।
ਫਿਰ ਤੇਰੇ ਘਰੇ ਗੱਲ ਥੋੜਾ ਪੈ ਗਿਆ।
ਤੁਸੀਂ ਇੱਕ ਮਿੰਟ ਚੁੱਪ, ਉਹ ਇੱਕ ਮਿੰਟ ਚੁੱਪ ਤੇ
ਘਰ ਕੇ ਨਾਂ ਲੈਂਦੇ ਆ।
ਹਾਂਜੀ ਹਾਂਜੀ।
ਕਰ ਜੋ।
ਹੈਂ
ਤੁਸੀਂ ਵੀ ਰਿਜ਼ਲਟ ਲੈ ਲਿਆ ਮੁੜ ਕੇ?
ਸਰਦਾਰ ਜੀ, ਤੁਹਾਨੂੰ ਦੱਸਾਂ ਪਹਿਲਾਂ ਸਾਰੀ ਤੁਹਾਨੂੰ ਦੱਸਦਾ,
ਹੁਣ ਤੂੰ ਬਹਿ ਜਾ, ਹੁਣ ਨਾ ਤੂੰ ਬੋਲੀ, ਹੁਣ ਮੈਂ ਉਹਦੀ ਗੱਲ ਸੁਣੀ ਵੀਰ ਦੀ।
ਜਿੱਥੋਂ ਸ਼ੁਰੂਆਤ ਪਹਿਲਾਂ ਤਾਂ ਲਾਈਆਂ ਨਾ ਬੁਰਜੀਆਂ ਆਪਦੀ ਮਰਜ਼ੀ ਨਾਲ ਐੜੀਆਂ ਐੜੀਆਂ, ਸਾਡੇ ਉੱਥੇ 20 ਪਿੰਡਾਂ 'ਚ ਨਹੀਂ ਲੱਗ ਲੱਗੇ ਬੁਰਜੀਆਂ, ਐੜੀਆਂ ਦੀਆਂ ਬੁਰਜੀਆਂ ਲਾਈਆਂ ਨਾ ਮਰਜ਼ੀ ਨਾਲ ਲਾਈਆਂ। ਇਹਨਾਂ ਦੋਵੇਂ ਪਿੱਛੋਂ ਮੈਨੂੰ ਇਹਨਾਂ ਸੱਦਿਆ, ਫੋਨ ਕੀਤਾ,
ਤੈਨੂੰ ਫੋਨ ਕੀਤਾ।
ਫਿਰ ਗੱਲ ਸੁਣ ਲੈਂਦੇ, ਗੱਲ ਸੁਣ ਲੈਂਦੇ।
ਇੱਕ ਮਿੰਟ ਤੁਸੀਂ ਚੁੱਪ ਕਰ ਜਾਓ ਯਾਰ, ਚੁੱਪ ਤੇ ਕਰ ਜਾਓ।
ਮੈਂ ਅੱਖ ਬਣਾਈ।
ਉਦੋਂ ਹੀ ਜਦੋਂ ਝਗੜਾ ਹੁੰਦਾ, ਉਸ ਤੋਂ ਪਹਿਲਾਂ
ਹਾਂਜੀ, ਉਹ ਅੱਖ ਬਣਾਈ। ਨਹੀਂ ਨਹੀਂ, ਤੁਹਾਨੂੰ ਦੱਸਦੇ, ਸ਼ੁਰੂਆਤ ਸੁਣ ਲਓ ਨਾ ਗੱਲ। ਇਹਨਾਂ ਫੋਨ ਕੀਤਾ, ਕਹਿੰਦੇ ਮੈਂ ਕਿਹਾ ਮੈਂ ਅੱਖ ਬਣਾਈ ਆ, ਕਹਿੰਦੇ ਮੁੰਡਾ ਮੈਂ ਕਿਹਾ ਨਿਸ਼ਾਨ ਤੇ ਮੈਂ ਪੜਨ ਗਿਆ, ਇਹਨਾਂ ਆਪਦੀ ਮਰਜ਼ੀ ਨਾਲ ਬੁਰਜੀਆਂ ਲਾਈਆਂ ਵੱਟ। ਚਲੋ ਉਹ ਸਾਬਕਾ sarpanch ਜੀ ਅਮਰਜੀਤ ਸਿੰਘ ਮੈਂ ਲਿਆ ਕੇ ਵਿਖਾਇਆ, ਚਲੋ ਸਹੀ ਕੋਈ ਸਹੀ ਕੋਈ ਗਲਤ, ਮੈਨੂੰ ਨਾ ਛੱਡ ਪਰਾਂ, ਕੋਈ ਨਹੀਂ ਗੱਲ, ਮੈਂ ਛੱਡੀ। ਫਿਰ ਜਿਹੜੀ ਪੈਲੀ ਵਾਲੀ ਗੱਲ ਤੇ ਤੁਹਾਨੂੰ ਅੱਗੇ ਵੀ ਦੱਸੀ ਉਹ ਹਾਂਜੀ ਹਾਂਜੀ।
ਕੁਝ ਬੁਰਜੀਆਂ ਜਿਹੜੀਆਂ ਲੱਗੀਆਂ ਸਹੀ ਸੀ, ਕੁਝ ਬੁਰਜੀਆਂ 'ਚ ਗਲਤੀ ਹੈਗੀ।
ਚਲੋ ਮੈਨੂੰ sarpanch ਅਮਰਜੀਤ ਸਿੰਘ ਕਹਿੰਦਾ ਹੁੰਦਾ ਕੋਈ ਗੱਲ ਨਹੀਂ, ਜਿੱਥੇ ਹੈਗੀਆਂ ਕੋਈ ਨਹੀਂ, ਮੈਂ ਚਲੋ ਰਹਿਣ ਦਿਓ, ਰਹਿਣ ਦਿਓ, ਕੋਈ ਗੱਲ ਨਹੀਂ।
ਹਾਂਜੀ,
ਫਿਰ ਮੰਤਰੀ ਸਾਹਿਬ, ਫਿਰ ਇਹਨਾਂ ਨੇ ਐੜੀਆਂ ਦੀਆਂ ਬੁਰਜੀਆਂ ਲਾਈਆਂ ਸਾਡੇ ਕੋਲ 20 ਪਿੰਡਾਂ 'ਚ ਕੀਆਂ, ਜਿਹੜਾ ਕਦੇ ਆਇਓ ਤੁਹਾਨੂੰ ਵਿਖਾਵਾਂਗੇ, ਸਾਡੇ ਲਾਗੇ ਇਲਾਕੇ 'ਚ ਨਹੀਂ ਤੁਸੀਂ ਹੈਗੇ। ਮੁੜ ਕੇ ਬਾਅਦ ਚ ਵੀ ਇਹਨਾਂ ਨੇ ਚਲੋ ਸਾਡੀ ਤਕਸੀਮ ਹੋਈ, ਤੁਹਾਨੂੰ ਦੱਸਿਆ ਵਾ ਵੀ ਆਹ ਸਾਡਾ ਤਾਏ ਦਾ ਪੁੱਤ, ਇਹਨਾਂ ਨੇ ਤਾਂ ਸਾਡਾ ਚਾਚਾ ਰੱਖੋ, ਇਹਨਾਂ ਵਟਾ ਲਈ। ਫਿਰ ਅਸੀਂ ਚਾਰ ਭਾਈ ਵਾਲੇ ਗੱਜਣ ਸੋਂ ਤੇ ਦਲਵੀਰ ਸੋਂ ਇਹਨਾਂ ਵਟਾ ਲਈ। ਅਸੀਂ ਰਹਿ ਗਏ ਬਾਵਾ ਹੋਂ ਤੇ ਲੜਕੇ ਤੇ ਸੂਰਤਾਂ ਸਾਡਾ ਚਾਚਾ ਸੀ, ਸਾਡਾ ਉਹਨਾਂ ਨਾਲ ਵਟਾਂਦਰਾ ਹੋਣਾ। ਮੁੜ ਕੇ ਇਹਨਾਂ ਨੇ ਉੱਠ ਕੇ ਉਹਦੇ ਮੁੜ ਕੇ ਇਹਨਾਂ ਨੇ ਉੱਠ ਕੇ ਸਾਡੀ ਚੜੀ ਨਹੀਂ ਉੱਥੇ ਪੈਲੀ ਵਾਲੀ ਤਕਸੀਮ ਹੋਈ ਆ ਬੱਚਿਆਂ ਦੇ ਨਾਲ ਕਰ।
ਖੇਲੇ ਵੀ ਤੁਹਾਡਾ ਕੁਰਾ ਹੈਗਾ ਤੇ ਝੰਡੇਰੀ ਵੀ ਕੁਰਾ ਹੈਗਾ, ਦੋ ਪਿੰਡੀ ਕੁਰਾ, ਹੱਦ ਰਲਦੀ ਝੰਡੇਰਾਂ ਦੀ ਤੇ ਖੇਲੇ ਦੀ।
ਹਾਂਜੀ ਹਾਂਜੀ, ਦੋ ਪਿੰਡ। ਨਹੀਂ ਜੀ, ਉਹ ਬਾਬਾ ਦੂਰ ਆ।
ਹਾਂ, ਅੱਛਾ, ਵਾਹਵਾ ਦੂਰ ਆ।
ਹਾਂਜੀ, ਦੂਰ ਆ।
ਅੱਛਾ,
ਤੇ ਇਹਨਾਂ ਨੇ ਚਲੋ ਇਹਨਾਂ ਨੇ ਆਪਦਾ ਜੋ ਲੈਣ ਦੇਣ ਸੀ ਨਾ ਤਾਏ ਦੇ ਪੁੱਤ ਨੇ, ਇਹਨਾਂ ਨੇ ਦਲੇਰ ਸੋਨਾ ਦੇ ਜਮੇਰ ਸੋਨਾ ਕਰ ਲਿਆ। ਅਸੀਂ ਆਪਦੇ ਚਾਚੇ ਸੂਰਤਾਂ ਹੋਣਾ ਨਾ ਕਰਨਾ।
ਇਹਨਾਂ ਨੇ ਆਪਦਾ ਲੈਣ ਦੇਣ ਕਰਕੇ ਸਭ ਕੁਝ ਕਰ ਕਤਰ ਕੇ ਵੀ ਤੇ ਉੱਠ ਕੇ ਸਾਡੇ ਚੜੇ ਨਹੀਂ ਉੱਥੇ ਸਾਡੇ ਆਵੇ ਆਪਣੇ ਬੱਚਿਆਂ ਨਾਲ ਪੈਲੀ ਆ ਤੇ ਇਹਨਾਂ ਨੇ ਉਹ ਜ਼ਮੀਨ ਵਾਹ ਲਈ। ਉਹ ਵਾਹ ਲਈ।
ਇਹਨਾਂ ਉੱਥੇ ਜਾ ਕੇ ਝੰਡੇਰੀ ਪੈਲੀ ਵਾਹ ਲਈ?
ਹਾਂ, ਝੰਡੇਰੀ ਵਾਹ ਲਈ। ਅੱਛਾ, ਉਹ ਵਾਹ
ਕੱਲੇ ਇਹ ਵੀਰ ਆਪਣੇ ਨੇ?
ਹਾਂ, ਦੋਵਾਂ ਨੇ।
ਦੋਵਾਂ ਵੀਰਾਂ ਨੇ?
ਦੋਵਾਂ ਨੇ ਬਾਈ।
ਅੱਛਾ।
ਮੈਨੂੰ ਨਾਲ ਕਹਿੰਦੇ ਮੈਂ ਨਹੀਂ ਤੁਰਿਆ, ਮੈਂ ਕਿਹਾ ਜੀ ਆਪਣਾ ਬਣਦਾ ਹੀ ਨਹੀਂ ਕਦੇ।
ਇੱਕੋ ਮਿੰਟ ਖਲੋ ਜਾਓ। ਕਿੰਨੀ ਵਾਹੀ?
ਇੱਕ ਕਨਾਲ ਤੇ ਇੱਕ ਮਰਲਾ ਵਾਹੀ ਆ। ਆਹ ਸਭ ਕੁਝ ਹੋਵੇ।
18 ਮਰਲੇ?
18 ਮਰਲੇ ਜਗ੍ਹਾ ਵਾ। ਇਹ ਮਰਿਆ ਇੱਕ ਵਾਹੀ ਵੀ ਕੋਈ ਨਹੀਂ, ਅਸੀਂ ਜਿਹਦੇ ਥੱਲੇ ਵਾਹੀ ਉਹ ਤੇ ਸਾਡੇ ਨਾਲ ਤਬਾਦਲਾ ਉਹਨਾਂ ਦਾ ਆਇਆ, ਇਹਦੇ ਨਾਲ ਤੇ ਵਾਹੀ ਤੇ ਹੁਣ ਬੋਲਣ ਡਿਆ। ਉਹ 40 ਸਾਲ ਦੀ ਜ਼ਮੀਨ ਉਦਾਂ ਹੀ।
ਅੱਛਾ, ਵੀ ਇੱਕ ਮਿੰਟ ਖਲੋ ਜਾਓ। ਲੜਾਈ ਸ਼ੁਰੂ ਹੋਈ ਇੱਕ ਕਨਾਲ ਇੱਕ ਮਰਲੇ ਤੋਂ?
ਉੱਥੇ ਜੀ।
ਇੱਕ ਮਿੰਟ ਖਲੋ ਜਾਓ ਭਾਜੀ, ਇੱਕ ਕਨਾਲ ਇੱਕ ਮਰਲੇ ਤੋਂ।
ਕਨਾਲ 16 ਮਰਲੇ ਦੇ ਅਸੀਂ ਮਾਲਕ ਸੀ ਉੱਥੇ।
ਓਏ ਉਹ ਛੱਡੋ, ਲੜਾਈ ਤੇ ਇੱਕ ਕਨਾਲ ਇੱਕ ਮਰਲੇ ਤੋਂ ਸ਼ੁਰੂ ਹੋਈ ਨਾ, ਜਿਹੜੀ ਇਹਨਾਂ ਵਾਹੀ।
ਉਹ ਇਹਨਾਂ ਵਾਹ ਲਿਆ, ਅੱਛਾ।
ਉੱਥੋਂ ਲੜਾਈ ਸ਼ੁਰੂ ਹੋਈ।
ਉਹ ਤੋਂ।
ਆ ਤੇ ਇੱਕ ਮਿੰਟ ਖਲੋ ਜਾਓ। ਮੇਰੇ ਹਿਸਾਬ ਨਾਲ ਪਿੰਡਾਂ 'ਚ ਆਮ 25-30 ਲੱਖ ਨੂੰ ਕਿੱਲਾ ਪੈਲੀ ਹੋਣੀ। ਇੰਨੇ ਕੁ ਨੂੰ ਹੀ ਹੈ ਨਾ, 25 ਤੋਂ 30 ਲੱਖ ਨੂੰ ਕਿੱਲਾ ਹੋਣੀ ਹੈ ਵਾਹੀ ਵਾਲੀ। ਤੇ ਇੱਕ ਮਿੰਟ, ਇੱਕ ਕਨਾਲ ਬਣੀ ਲਗਭਗ 3 ਕੁ ਲੱਖ ਦੀ, ਅੱਠੂ ਤੀਆ 24।
ਉਹ ਵੀ ਬਰਾਨੀ ਲਾ ਲਓ, 3 ਲੱਖ ਦੀ।
ਨਹੀਂ, ਚਲੋ ਲਾ ਲਓ।
ਨਹੀਂ, 40 ਸਾਲਾਂ ਦੀ ਤੇ ਛੱਡੀ ਹੀ।
ਖਲੋ ਜਾਓ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ। 3 ਲੱਖ ਦੀ ਬਣੀ ਸਾਰੀ ਹੈ ਨਾ, ਅੱਠੂ ਤੀਆ 24, 24 ਲੱਖ ਨੂੰ ਕਿੱਲਾ ਹੋਵੇ ਤੇ 3 ਲੱਖ ਦੀ ਜ਼ਮੀਨ ਬਦਲੇ ਇੱਕ ਤੇ ਭਰਾਵਾਂ 'ਚ ਤੁਸੀਂ ਦਫਾੜ ਪਾ ਲਈ, ਇੱਕ ਤੁਹਾਂ ਲੜਾਈਆਂ ਪਾ ਲਈਆਂ, ਨਿੱਕਾ ਮੁੰਡਾ ਤੁਹਾਡਾ, ਨਿੱਕਾ ਮੁੰਡਾ ਉਹਦਾ, ਉਹਦੀ ਨਿੱਕੀ ਬੇਟੀ ਭਾਊ ਦੀ, ਆਪ ਵੀ, ਤੇ ਆਪਸ 'ਚ ਹੀ ਆਪਾਂ ਵੈਰ ਪਾ ਲਿਆ। ਮੈਂ ਤੇ ਕਹਿੰਦਾ ਜੇ ਕਿਸੇ ਨਾਲ ਦੁਸ਼ਮਣੀ ਵੀ ਹੈ ਨਾ, ਤੁਹਾਡਾ ਕੋਈ ਕੱਟੜ ਦੁਸ਼ਮਣ ਆ, ਮੈਂ ਤੇ ਕਹਿੰਦਾ ਉਹਦੇ ਨਾਲ ਵੀ ਦੁਸ਼ਮਣੀ ਨਹੀਂ ਰੱਖਣੀ ਚਾਹੀਦੀ। ਤੇ ਪਰਿਵਾਰ 'ਚ ਪੰਜ ਤੂੰ ਲਾ ਲਿਆ, ਪੰਜ ਹੀ ਭਾਊ ਲਾ ਲਿਆ ਹੋਣਾ। ਜੇ ਤੇਰਾ ਲੱਗਾ ਤਾਂ ਬਰਾਬਰ। ਫਿਰ ਜਦੋਂ ਭਿੜਦੇ ਹੋਣ ਬੰਦੇ, ਫਿਰ ਪੈਸੇ ਤੇ ਲੱਗਦੇ ਹੀ ਆ। ਫਿਰ ਇੱਜ਼ਤ ਬਚਾਉਣ ਲਈ ਲਾਈ ਜਾਂਦੇ ਪੈਸੇ, ਕੁਝ ਇੱਜ਼ਤ ਲਈ, ਕੁਝ ਇਹ ਹੁੰਦਾ ਵੀ ਕਿਤੇ ਅਸੀਂ ਨਾ ਅੰਦਰ ਚੱਲ ਜਾਈਏ, ਜੇ ਅਸੀਂ ਕਰਾ ਦਾਂਗੇ ਬਰਾਬਰ ਹੋ ਜੂ। ਤੇ ਬਰਾਬਰ ਕਾਹਦੇ ਲਈ ਕਰਦੇ ਆ? ਰਾਜੀਨਾਮਾ ਕਰਨ ਲਈ। ਇਹੋ ਹੀ ਹੁੰਦੀ ਨਾ ਕੋਸ਼ਿਸ਼, ਕਿਉਂ ਭਾਜੀ? ਵੀ ਇਹਨੇ ਕਰਾਤਾ, ਮੈਂ ਵੀ ਕਰਾ ਦੂੰ, ਫਿਰ ਰਾਜੀਨਾਮਾ ਹੋ ਜੂ। ਕੋਸ਼ਿਸ਼ ਇਹ ਹੁੰਦੀ ਕ੍ਰਾਸ ਕਰਾਉਣ ਦੀ। ਤੇ 3 ਲੱਖ ਦੀ ਸਾਰੀ ਜ਼ਮੀਨ ਤੇ ਪੰਜ ਪੰਜ ਤੁਸੀਂ ਉੱਤੇ ਲਾ ਲਿਆ, 10 ਉੱਤੇ ਲਾ ਲਿਆ। ਤੇ ਜਿਹੜਾ ਵੈਰ ਪਾ ਲਿਆ ਪਰਿਵਾਰ 'ਚ, ਇੱਕੇ ਪਿਓ ਦਾਦੇ ਦੀ ਔਲਾਦ ਤੁਸੀਂ, ਇੱਕੇ ਪਿਓ ਦੇ ਪੁੱਤ, ਫਰਕ ਥੋੜਾ ਕੋਈ। ਤੁਹਾਡੇ ਬਾਬੇ ਦਾ ਕੀ ਨਾਂ ਸੀ? ਸਰਦਾਰ ਭਾਮ ਸੋਂ। ਤੁਹਾਡੇ ਬਾਬੇ ਦਾ ਨਾਂ ਕੀ, ਡੈਡੀ ਤੁਹਾਡੇ ਦਾ?
ਸਰਦਾਰ ਬਾਵਾ।
ਸਰਦਾਰ ਬਾਵਾ। ਸਰਦਾਰ ਭਾਮ ਸੋਂ ਤੇ ਬਾਵਾ ਸੋਂ ਸਕੇ ਭਰਾ ਸੀ?
ਪਿਓ ਪੁੱਤ ਸੀ, ਇਹਦਾ ਵੀ ਦਾਦੇ ਨਾਲ 500 ਹੀ।
ਤਾਏ ਦਾ ਪੋਤਾ ਸੀ ਸਾਡੇ ਦਾ।
ਇੱਕ, ਅੱਛਾ, ਤੁਹਾਡੇ ਸਕੇ ਤਾਏ ਦਾ ਪੁੱਤ। ਨਹੀਂ, ਮੈਂ ਇੱਕ ਮਿੰਟ, ਭਾਮ ਸੋਂ ਤੇ ਇਹਨਾਂ ਦਾ ਵੀ ਦਾਦਾ ਹੋ ਗਿਆ ਤੁਹਾਡਾ।
ਇਹਨਾਂ ਦਾ ਵੀ ਹੋ ਗਿਆ, ਸਾਰਿਆਂ ਦਾ।
ਵੀ ਮੁੰਡੇ ਤੇ ਤੁਸੀਂ ਭਾਮ ਸੋਂ ਦੇ ਹੀ ਹੋਏ ਫਿਰ।
ਉਹਦੇ ਕੇ ਪੋਤਰੇ।
ਪੋਤਰੇ ਮੁੰਡੇ ਇੱਕੋ ਗੱਲ ਹੀ ਹੁੰਦੀ ਯਾਰ, ਪੋਤਰਾ ਵੀ ਮੁੰਡਾ ਹੀ ਹੁੰਦਾ ਏ। ਮੁੰਡੇ ਨਾਲੋਂ ਵੱਧ ਪਿਆਰ ਤੇ ਪੋਤਰਿਆਂ ਨੂੰ ਕਰਦੇ ਦਾਦੇ। ਉਹ ਕਹਿੰਦੇ ਨੇ ਨਾ, ਮੂਲ ਨਾਲੋਂ ਵਿਆਜ ਪਿਆਰਾ। ਇਹ ਤੁਸੀਂ ਤੇ ਉਹਦੇ ਵਿਆਜ ਜੇ ਭਾਮ ਸੋਂ ਦੇ। ਹਾਂਜੀ। ਤੇ